ਜੀ, ਔਰ ਨਿਹਾਲ ਸਿੰਘ ਵਾਲੇ ਦੇ ਵਿੱਚ ਕੀ ਖਾਸ ਹੈ ਜੀ ਤੁਹਾਡੇ ਲਈ, ਕਿਉਂਕਿ ਬਾਘਾਪੁਰਾਣਾ ਦੇ ਵਿੱਚ ਤੁਸੀਂ ਕਿਹਾ ਮਦਾਰੀ ਦੇ ਹੋਟਲ ਤੇ ਸਮੋਸੇ ਖਾਦੇ ਸੀ।
ਦੇਖੋ ਜੀ, ਇਸ ਕੰਸਟੀਚੁਐਂਸੀ ਦੇ ਵਿੱਚ ਤਾਂ ਸਭ ਤੋਂ ਵੱਡੀ ਗੱਲ ਤਾਂ ਹੈ ਬਾਬਾ ਜੀ ਨੇ, ਜਿਹੜੇ ਸਾਡੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਬੈਠ ਕੇ ਜਫਰਨਾਮਾ ਲਿਖਿਆ ਸੀਗਾ ਤੇ ਬਾਕੀ ਇੱਥੇ ਗਦਰੀ ਬਾਬਿਆਂ ਦੀ ਧਰਤੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਵਿਕਰਾਜ ਪੈਲਸ ਦੇ ਵਿੱਚ ਮੌਜੂਦ ਹਾਂ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਫ਼ਰੀਦਕੋਟ ਤੋਂ ਐਮਪੀ ਦੀ ਟਿਕਟ ਲਈ ਉਮੀਦਵਾਰ ਕਰਮਜੀਤ ਅਨਮੋਲ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਨੂੰ ਲੈ ਕੇ ਉਹ ਐਮਪੀ ਦੀ ਇਲੈਕਸ਼ਨ ਦੇ ਵਿੱਚ ਉਮੀਦਵਾਰ ਖੜੇ ਨੇ, ਕੀ ਕਹਿਣਾ ਉਹਨਾਂ ਦਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਦਰਸ਼ਕੋ, ਕਰਮਜੀਤ ਅਨਮੋਲ ਜੀ ਬਾਰੇ ਦੱਸਣਾ ਛੋਟੀ ਗੱਲ ਹੋਵੇਗੀ ਤੇ ਸਾਰੇ ਜਾਣਦੇ ਹੀ ਨੇ। ਤੁਸੀਂ ਜੀ ਉਮੀਦਵਾਰ ਖੜੇ ਹੋ ਐਮਪੀ ਦੇ, ਕਿਹੜੀਆਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਤੁਸੀਂ ਕੰਮ ਕਰੋਗੇ?
ਦੇਖੋ ਜੀ, ਸਾਰੇ ਇਲਾਕਿਆਂ 'ਚ ਜਾ ਜਾ ਕੇ ਹਰ ਇੱਕ ਕੱਲੀ ਕੱਲੀ ਮੰਗ, ਜਿਹੜੀ ਮੁਸ਼ਕਲ ਦਾ ਪਤਾ ਕਰਾਂਗੇ ਔਰ ਸਾਰੀਆਂ ਜਿੰਨੀਆਂ ਵੀ ਹੋ ਸਕੀਆਂ ਉਹਨੀਆਂ ਪੂਰੀਆਂ ਕਰਾਂਗੇ।
ਜੀ, ਔਰ ਨਿਹਾਲ ਸਿੰਘ ਵਾਲੇ ਦੇ ਵਿੱਚ ਕੀ ਖਾਸ ਹੈ ਜੀ ਤੁਹਾਡੇ ਲਈ, ਕਿਉਂਕਿ ਬਾਘਾਪੁਰਾਣਾ ਦੇ ਵਿੱਚ ਤੁਸੀਂ ਕਿਹਾ ਮਦਾਰੀ ਦੇ ਹੋਟਲ ਤੇ ਸਮੋਸੇ ਖਾਦੇ ਸੀ।
ਦੇਖੋ ਜੀ, ਇਸ ਕੰਸਟੀਚੁਐਂਸੀ ਦੇ ਵਿੱਚ ਤਾਂ ਸਭ ਤੋਂ ਵੱਡੀ ਗੱਲ ਤਾਂ ਹੈ ਬਾਬਾ ਜੀ ਨੇ, ਜਿਹੜੇ ਸਾਡੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਬੈਠ ਕੇ ਜਫਰਨਾਮਾ ਲਿਖਿਆ ਸੀਗਾ ਤੇ ਬਾਕੀ ਇੱਥੇ ਗਦਰੀ ਬਾਬਿਆਂ ਦੀ ਧਰਤੀ ਹੈ ਜੀ। ਸਾਨੂੰ ਇਸ ਧਰਤੀ ਤੇ ਮਾਣ ਹੈ, ਪੂਰੇ ਮੁਲਕ ਨੂੰ ਮਾਣ ਹੈ ਇਸ ਤੇ।
ਨਾਲ ਹੀ ਵਿਧਾਇਕ ਮਨਜੀਤ ਬਿਲਾਸਪੁਰ ਨੇ, ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦੀ ਮੀਟਿੰਗ ਹੋਈ?
ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਇਕੱਲਾ ਫ਼ਰੀਦਕੋਟ ਨਹੀਂ, ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤਾਂਗੇ। ਔਰ ਕਰਮਜੀਤ ਅਨਮੋਲ ਜੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਹਲਕੇ ਦੇ ਪੰਜਾਬ ਦੇ ਲੋਕ ਜਾਣਦੇ ਜਾਣਦੇ ਆ ਔਰ ਸਾਨੂੰ ਇਹਨਾਂ ਦਾ ਇੱਕ ਬੜਾ ਵੱਡਾ ਜਿਹੜਾ ਫਾਇਦਾ ਹੋ ਰਿਹਾ, ਸਾਨੂੰ ਇਹਨਾਂ ਦੀ ਜਾਣ ਪਹਿਚਾਣ ਨਹੀਂ ਕਰਾਉਣੀ ਪੈ ਰਹੀ। ਇਸ ਕਰਕੇ ਲੋਕ ਆਪਣੇ ਆਪ ਜਾਣਦੇ ਕਰਕੇ ਤੇ ਵੋਟਾਂ ਪਾਉਣ ਨੂੰ ਤਿਆਰ ਆ। ਜੇ ਅੱਜ ਵੀ ਇਲੈਕਸ਼ਨ ਹੁੰਦੀ, ਅਸੀਂ 1.5 ਲੱਖ ਤੇ ਜਿੱਤ ਰਹੇ ਹਾਂ।
ਫ਼ਰੀਦਕੋਟ ਤੋਂ ਐਮਪੀ ਉਮੀਦਵਾਰ ਕਰਮਜੀਤ ਅਨਮੋਲ ਪਹੁੰਚੇ ਨੇ। ਵਿਧਾਇਕ ਬਿਲਾਸਪੁਰ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਅਸੀਂ ਲੀਡ ਲੈ ਕੇ ਜਾਵਾਂਗੇ। ਸੋ ਦੇਖਣਾ ਹੋਵੇਗਾ 24 ਦੀ ਚੌਧਰ ਕਿਸ ਦੇ ਹੱਥ ਆਉਂਦੀ ਆ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ। ਜੀ, ਔਰ ਨਿਹਾਲ ਸਿੰਘ ਵਾਲੇ ਦੇ ਵਿੱਚ ਕੀ ਖਾਸ ਹੈ ਜੀ ਤੁਹਾਡੇ ਲਈ, ਕਿਉਂਕਿ ਬਾਘਾਪੁਰਾਣਾ ਦੇ ਵਿੱਚ ਤੁਸੀਂ ਕਿਹਾ ਮਦਾਰੀ ਦੇ ਹੋਟਲ ਤੇ ਸਮੋਸੇ ਖਾਦੇ ਸੀ।
ਦੇਖੋ ਜੀ, ਇਸ ਕੰਸਟੀਚੁਐਂਸੀ ਦੇ ਵਿੱਚ ਤਾਂ ਸਭ ਤੋਂ ਵੱਡੀ ਗੱਲ ਤਾਂ ਹੈ ਬਾਬਾ ਜੀ ਨੇ, ਜਿਹੜੇ ਸਾਡੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਬੈਠ ਕੇ ਜਫਰਨਾਮਾ ਲਿਖਿਆ ਸੀਗਾ ਤੇ ਬਾਕੀ ਇੱਥੇ ਗਦਰੀ ਬਾਬਿਆਂ ਦੀ ਧਰਤੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਵਿਕਰਾਜ ਪੈਲਸ ਦੇ ਵਿੱਚ ਮੌਜੂਦ ਹਾਂ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਫ਼ਰੀਦਕੋਟ ਤੋਂ ਐਮਪੀ ਦੀ ਟਿਕਟ ਲਈ ਉਮੀਦਵਾਰ ਕਰਮਜੀਤ ਅਨਮੋਲ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਨੂੰ ਲੈ ਕੇ ਉਹ ਐਮਪੀ ਦੀ ਇਲੈਕਸ਼ਨ ਦੇ ਵਿੱਚ ਉਮੀਦਵਾਰ ਖੜੇ ਨੇ, ਕੀ ਕਹਿਣਾ ਉਹਨਾਂ ਦਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਦਰਸ਼ਕੋ, ਕਰਮਜੀਤ ਅਨਮੋਲ ਜੀ ਬਾਰੇ ਦੱਸਣਾ ਛੋਟੀ ਗੱਲ ਹੋਵੇਗੀ ਤੇ ਸਾਰੇ ਜਾਣਦੇ ਹੀ ਨੇ। ਤੁਸੀਂ ਜੀ ਉਮੀਦਵਾਰ ਖੜੇ ਹੋ ਐਮਪੀ ਦੇ, ਕਿਹੜੀਆਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਤੁਸੀਂ ਕੰਮ ਕਰੋਗੇ?
ਦੇਖੋ ਜੀ, ਸਾਰੇ ਇਲਾਕਿਆਂ 'ਚ ਜਾ ਜਾ ਕੇ ਹਰ ਇੱਕ ਕੱਲੀ ਕੱਲੀ ਮੰਗ, ਜਿਹੜੀ ਮੁਸ਼ਕਲ ਦਾ ਪਤਾ ਕਰਾਂਗੇ ਔਰ ਸਾਰੀਆਂ ਜਿੰਨੀਆਂ ਵੀ ਹੋ ਸਕੀਆਂ ਉਹਨੀਆਂ ਪੂਰੀਆਂ ਕਰਾਂਗੇ।
ਜੀ, ਔਰ ਨਿਹਾਲ ਸਿੰਘ ਵਾਲੇ ਦੇ ਵਿੱਚ ਕੀ ਖਾਸ ਹੈ ਜੀ ਤੁਹਾਡੇ ਲਈ, ਕਿਉਂਕਿ ਬਾਘਾਪੁਰਾਣਾ ਦੇ ਵਿੱਚ ਤੁਸੀਂ ਕਿਹਾ ਮਦਾਰੀ ਦੇ ਹੋਟਲ ਤੇ ਸਮੋਸੇ ਖਾਦੇ ਸੀ।
ਦੇਖੋ ਜੀ, ਇਸ ਕੰਸਟੀਚੁਐਂਸੀ ਦੇ ਵਿੱਚ ਤਾਂ ਸਭ ਤੋਂ ਵੱਡੀ ਗੱਲ ਤਾਂ ਹੈ ਬਾਬਾ ਜੀ ਨੇ, ਜਿਹੜੇ ਸਾਡੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਬੈਠ ਕੇ ਜਫਰਨਾਮਾ ਲਿਖਿਆ ਸੀਗਾ ਤੇ ਬਾਕੀ ਇੱਥੇ ਗਦਰੀ ਬਾਬਿਆਂ ਦੀ ਧਰਤੀ ਹੈ ਜੀ। ਸਾਨੂੰ ਇਸ ਧਰਤੀ ਤੇ ਮਾਣ ਹੈ, ਪੂਰੇ ਮੁਲਕ ਨੂੰ ਮਾਣ ਹੈ ਇਸ ਤੇ।
ਨਾਲ ਹੀ ਵਿਧਾਇਕ ਮਨਜੀਤ ਬਿਲਾਸਪੁਰ ਨੇ, ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ, ਅੱਜ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦੀ ਮੀਟਿੰਗ ਹੋਈ?
ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਕੱਲਾ ਫਰੀਦਕੋਟ ਨਹੀਂ, ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤਾਂਗੇ ਔਰ ਕਰਮਜੀਤ ਅਨਮੋਲ ਜੀ ਕਿਸੇ ਜਾਣ ਪਹਿਚਾਣ ਦੇ ਮੁਤਾਜ ਨਹੀਂ। ਹਲਕੇ ਦੇ, ਪੰਜਾਬ ਦੇ ਲੋਕ ਜਾਣਦੇ ਜਾਣਦੇ ਆ ਔਰ ਸਾਨੂੰ ਇਹਨਾਂ ਦਾ ਇੱਕ ਬੜਾ ਵੱਡਾ ਜਿਹੜਾ ਫਾਇਦਾ ਹੋ ਰਿਹਾ, ਸਾਨੂੰ ਇਹਨਾਂ ਦੀ ਜਾਣ ਪਹਿਚਾਣ ਨਹੀਂ ਕਰਾਉਣੀ ਪੈ ਰਹੀ। ਇਸ ਕਰਕੇ ਲੋਕ ਆਪਣੇ ਆਪ ਜਾਣਦੇ ਕਰਕੇ ਤੇ ਵੋਟਾਂ ਪਾਉਣ ਨੂੰ ਤਿਆਰ ਆ। ਜੇ ਅੱਜ ਵੀ ਇਲੈਕਸ਼ਨ ਹੁੰਦੀ, ਅਸੀਂ 1.5 ਲੱਖ ਤੇ ਜਿੱਤ ਰਹੇ ਹਾਂ।
ਫ਼ਰੀਦਕੋਟ ਤੋਂ ਐਮਪੀ ਉਮੀਦਵਾਰ ਕਰਮਜੀਤ ਅਨਮੋਲ ਪਹੁੰਚੇ ਨੇ। ਵਿਧਾਇਕ ਬਿਲਾਸਪੁਰ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਅਸੀਂ ਲੀਡ ਲੈ ਕੇ ਜਾਵਾਂਗੇ। ਸੋ ਦੇਖਣਾ ਹੋਵੇਗਾ 24 ਦੀ ਚੌਧਰ ਕਿਸ ਦੇ ਹੱਥ ਆਉਂਦੀ ਆ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।